ਮੇਰੇ Punjabi suit silai ਤੇ ਸਵਾਗਤ ਹੈ। ਮੈਂ ਅੱਜ ਦੱਸਾਂਗੀ ਜੀ ਤੁਹਾਨੂੰ 21 ਚੈਸਟ, 17ਕਮਰ ਔਰ 21 ਹਿਪ ਦੀਆਂ ਕਾਟਾਂ ਬਹੁਤ ਹੀ ਧਿਆਨ ਨਾਲ ਵੇਖਣੀਆਂ, ਤੁਹਾਨੂੰ ਬਹੁਤ ਹੀ ਜ਼ਿਆਦਾ ਨੌਲੇਜ ਮਿਲੇਗੀ। ਕਈ ਵਾਰੀ ਭੈਣਾਂ ਘਰ 'ਚ ਸੂਟ ਸੀਂਦੀਆਂ, ਉਹਨਾਂ ਨੂੰ ਪ੍ਰੋਬਲਮ ਆਉਂਦੀ। ਉਹਨਾਂ ਦੇ ਮੈਸੇਜ ਆਏ ਸੀ ਕਿ ਸਾਨੂੰ ਇੱਕ ਇੱਕ ਕਾਟ ਵਾਲੀ ਵੀਡੀਓ ਬਣਾ ਕੇ ਦੱਸੋ, ਤੇ ਮੈਂ ਇੱਕ ਇੱਕ ਕਾਟ ਦੀ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੀ। ਆਓ ਜੀ ਕੱਟੀਏ ਸੂਟ ਆਪਾਂ। 43 ਹੈਗੀ ਹੈ ਜੀ ਉਹਨਾਂ ਦੀ ਲੈਂਥ। ਆਪਾਂ ਦੇਖੋ ਥੱਲਿਓ, ਦੇਖੋ ਬੱਚੇ ਸਾਰੇ, ਇਹ ਬਣਿਆ ਹੋਇਆ ਨਾ ਬਾਰਡਰ ਇਹਨਾਂ ਦਾ, ਆਪਾਂ 1 ਇੰਚ ਵੱਧ ਰੱਖਣਾ ਵਾ।
ਠੀਕ ਹੈ।
43 ਤਾਂ ਆਪਾਂ ਰੱਖਾਂਗੇ ਜਿੱਧਰੋਂ 44। ਕਿੰਨਾ ਰੱਖਾਂਗੇ ਜੀ?
44।
ਤੀਰਾ ਰੱਖਾਂਗੇ ਜੀ ਆਪਾਂ 6.75। ਜਿਹਨੂੰ ਨਹੀਂ ਸਮਝ ਲੱਗੀ ਬੋਲ ਸਕਦਾ ਜੀ। ਔਰ 7 ਰੱਖਾਂਗੇ ਜੀ ਆਪਾਂ ਇਹਨਾਂ ਦਾ ਮੋਢਾ।
ਮੋਢਾ।
ਇੱਥੋਂ ਕਾਟ ਕਿੰਨੀ ਹੁੰਦੀ ਆ?
1.5 ਦੀ।
1.5 ਇੰਚ, ਠੀਕ ਹੈ ਜੀ। ਇੱਥੋਂ ਜਿਵੇਂ ਚੈਸਟ ਹੈਗੀ ਉਹਨਾਂ ਦੀ 21, ਆਪਾਂ ਇੱਥੋਂ 21 ਦੀ ਨਿਸ਼ਾਨੀ ਲਾਵਾਂਗੇ। ਇਹ ਦੇਖੋ ਜੀ, 10.5 ਹੋ ਗਿਆ, 21 ਹੋ ਗਿਆ ਨਾ। 10.5 ਤੇ ਨਿਸ਼ਾਨੀ ਲਾ ਕੇ ਆਪਾਂ ਇੱਥੋਂ ਗੁਲਾਈ ਲੈਣੀ ਸ਼ੁਰੂ ਕਰਾਂਗੇ ਜੀ।
ਠੀਕ।
ਠੀਕ ਹੈ ਜੀ।
ਚੈਸਟ।
ਹਾਂਜੀ। ਅਜੇ ਜੀ ਰੱਖੋ, ਉੱਪਰ ਪ੍ਰੈਸ ਰੱਖ ਦਿਓ। ਇੱਧਰ। ਔਰ ਪਲੇਟ ਹੈਗੀ ਆ ਜੀ ਉਹਨਾਂ ਦੇ 11 ਤੇ, ਆਪਾਂ ਪਾਵਾਂਗੇ ਜੀ 11.5 ਤੇ ਪਲੇਟ ਪਾਵਾਂਗੇ ਉਹਨਾਂ ਦੇ, ਔਰ 7.5 ਦਾ ਆਪਾਂ ਪਲੇਟ ਲਵਾਂਗੇ। ਆਪਾਂ ਇਧਰੋਂ ਗੈਪ ਰੱਖਾਂਗੇ ਜੀ 3.5 ਦਾ। ਇਹ ਮੇਰਾ ਲਾਈਨਿੰਗ ਵਾਲਾ ਸੂਟ ਹੈ ਜੀ। ਜੋ ਵੀ ਚੈਨਲ ਤੇ ਪਹਿਲੀ ਵਾਰ ਬਣੇ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ ਔਰ ਲਾਈਕ ਕਮੈਂਟ ਕਰ ਦਿਆ ਕਰੋ। ਹਿੱਪ ਹੈਗੀ ਆ ਜੀ ਉਹਨਾਂ ਦੀ 21.5, ਆਪਾਂ 3 ਇੰਚ ਇਹਨੂੰ ਵੱਧ ਰੱਖਣਾ। ਕਿੰਨਾ ਇੰਚ ਰੱਖਣਾ ਆਪਾਂ ਇਹਨੂੰ? ਪਾਈਪਿੰਗ ਨਹੀਂ ਦੇਣੀ। ਕਿੰਨਾ ਰੱਖਾਂਗੇ ਜੀ ਆਪਾਂ?
3 ਇੰਚ।
ਹਾਂ, 3 ਇੰਚ ਵੱਧ ਰੱਖਣਾ ਆਪਾਂ। 10.5 ਦਾ ਹੋ ਗਿਆ 21, 10.5, 11.5 ਤੇ ਆਪਾਂ ਰੱਖਾਂਗੇ ਜੀ 12। 12 ਤੇ ਕੀ ਹੋ ਗਿਆ? 3 ਇੰਚ ਵੱਧ ਹੋ ਗਿਆ।
ਆਂਟੀ, ਆ ਕੀ ਹੋ ਗਿਆ?
ਠੀਕ ਹੈ ਜੀ, ਸਾਰਿਆਂ ਨੂੰ ਸਮਝ ਲੱਗ ਗਈ?
ਹਾਂਜੀ।
ਠੀਕ।
ਇੱਥੋਂ ਕੱਟਣੀ ਸ਼ੁਰੂ।
ਨਹੀਂ, ਨਹੀਂ, ਆਹ ਲਿਖ ਦੇ ਉੱਤੇ।
ਇਹ ਨਾਲ ਨਾਲ ਭੈਣਾਂ ਸਿੱਖਦੀਆਂ ਵੀ ਆ, ਆਪਾਂ ਉਹਨਾਂ ਨੂੰ ਵੀ ਸਿਖਾਉਣਾ ਹੁੰਦਾ ਵਾ। ਦੱਸ ਦੇਣਾ। ਬੈਕ ਸਾਈਡ ਤੇ ਪਲੇਟ ਲਗਾ ਲਾਂਗੇ ਜੀ।
11 ਤੇ?
ਹਾਂ, ਹਾਂਜੀ, 11.5 ਤੇ ਆਪਾਂ ਪਲੇਟ ਲਗਾਈ, 11 ਤੇ ਪਲੇਟ ਸੀ ਨਾ।
ਹਾਂਜੀ।
ਤਿਆਰ ਉਹਨਾਂ ਦੇ, ਆਪਾਂ 11.5 ਤੇ, 7.5 ਦਾ ਆਪਾਂ ਪਲੇਟ ਲਵਾਂਗੇ ਜੀ। ਉਵੇਂ ਹੀ ਆਪਾਂ ਇੱਥੋਂ ਗੈਪ ਲਵਾਂਗੇ 3.5 ਦਾ। ਠੀਕ ਹੈ ਜੀ, ਹੁਣ ਆਪਾਂ ਬੈਕ ਸਾਈਡ ਦੀ ਕਟਿੰਗ ਕਰਾਂਗੇ। ਕੱਢਾਂਗੇ, ਕੱਪੜੇ ਨੂੰ ਮੈਂ ਸੈੱਟ ਕਰ ਲਿਆ ਜੀ। 43 ਉਹਨਾਂ ਦੀ ਲੈਂਥ ਆ, ਆਪਾਂ ਰੱਖਾਂਗੇ ਜੀ 43.5। ਠੀਕ ਆ ਜੀ। ਉਵੇਂ ਹੀ ਆਪਾਂ 6.75 ਤੀਰਾ ਰੱਖਾਂਗੇ। ਅੱਗੇ ਸ਼ੋਅ ਕਰਾ ਦੂੰਗਾ ਜੀ। 7 ਇੰਚ ਮੋਢਾ, 11.5 ਤੇ ਪਲੇਟ ਲਾਵਾਂਗੇ, 11 ਤੇ ਉਹਨਾਂ ਦੇ ਰੈਡੀ ਆ।
ਠੀਕ।
ਔਰ 7.5 ਦਾ ਪਲੇਟ, 3.5 ਦਾ ਗੈਪ ਲਵਾਂਗੇ ਜੀ ਆਪਾਂ। ਤੀਰਾ ਹਮੇਸ਼ਾ ਹੀ ਆਪਾਂ ਕਲੋਜ਼ ਸਾਈਡ ਤੋਂ ਰੱਖਣਾ ਇਧਰੋਂ।
ਓਕੇ।
ਗਲਤੀ ਨਹੀਂ ਕਰਨੀ। ਓਪਨ ਸਾਈਡ ਤੋਂ ਆਪਾਂ ਕੀ ਰੱਖਣਾ ਵਾ ਜੀ?
ਮੋਢਾ।
ਓਪਨ ਸਾਈਡ ਤੋਂ ਕੀ ਰੱਖਣਾ ਆਪਾਂ?
ਮੋਢਾ।
ਹਾਂ। ਇੱਥੋਂ ਆਪਾਂ ਪਾਵਾਂਗੇ ਜੀ 2.5 ਇੰਚ ਦੀ ਕਾਟ। ਆਪਾਂ ਇਹਨੂੰ 43.5 ਇੰਚ ਕਿਉਂ ਰੱਖਿਆ ਵਾ? ਦੱਸਿਓ ਬੱਚਿਓ, 43.5 ਇੰਚ ਆਪਾਂ ਕਿਉਂ ਰੱਖਿਆ ਵਾ?
ਪਲੇਟ ਪਾਉਣ।
ਉੱਚੀ ਬੋਲੋ ਬੱਚੇ। ਬਾਰਡਰ ਬਣਿਆ ਹੋਇਆ ਵਾ।
ਹਾਂਜੀ।
ਔਰ ਜੋ ਇਹਦਾ ਫੋਲਡ ਹੋਣਾ ਵਾ ਆਪਣਾ ਘੇਰਾ, ਉਹ ਨੀਚੇ ਐਕਸਟਰਾ ਕੱਪੜਾ ਸਾਡੇ ਕੋਲ ਹੈਗਾ ਵਾ।
ਓਕੇ।
ਉੱਚੀ ਬੋਲਿਆ ਕਰੋ, ਪਤਾ ਲੱਗੇ ਕਿ ਤੁਹਾਨੂੰ ਕੁਛ ਆਂਦਾ ਵੀ ਹੈ।
ਠੀਕ।
ਠੀਕ ਹੈ ਜੀ, ਇਹ ਹੋ ਗਈ ਜੀ ਮੇਰੀ ਕਟਿੰਗ ਫਰੰਟ ਔਰ ਬੈਕ ਸਾਈਡ ਦੀਆਂ ਸਾਈਡਾਂ ਦੀ ਕਮੀਜ਼ ਦੀ। ਹੁਣ ਆਪਾਂ ਕੱਟਾਂਗੇ ਜੀ ਬਾਹਾਂ। ਬਾਹਾਂ ਦੇਖੋ, ਇਹਦਾ ਕੱਪੜਾ ਉਹਨਾਂ ਨੇ ਅਲੱਗ ਦਿੱਤਾ ਹੋਇਆ ਵਾ ਜੀ।
ਵਿੱਚ ਸੰਦੀਪ ਦੀਦੀ ਦਾ ਫੋਨ।
ਹੋਇਆ। ਇੱਥੇ ਵਰਕ ਹੈਗਾ ਵਾ। ਆਪਾਂ ਕੀ ਕਰਾਂਗੇ ਜੀ, ਇੱਕ ਬਾਂਹ ਆਪਾਂ ਇਧਰੋਂ ਕੱਢਾਂਗੇ ਔਰ ਇੱਕ ਆਪਾਂ ਇਧਰੋਂ ਕੱਢਣੀ। ਆਪਾਂ ਵਿੱਚ ਜੁਆਇੰਟ ਲਗਾਣੇ ਆ ਬਾਹਾਂ ਦੇ, ਠੀਕ ਹੈ ਜੀ। 16.5 ਉਹਨਾਂ ਦੀ ਬਾਂਹ ਵਾ, ਆਪਾਂ ਰੱਖਾਂਗੇ ਜੀ 17 ਇੰਚ।
ਠੀਕ।
ਇਵੇਂ ਹੀ ਆਪਾਂ ਦੂਜੀ ਬਾਂਹ ਕੱਢ ਲਵਾਂਗੇ। ਇਹਨਾਂ ਦੇ ਹੁਣ ਜੁਆਇੰਟ ਪੈਣਗੇ। ਮੈਂ ਸਟਿਚਿੰਗ ਵੇਲੇ ਤੁਹਾਨੂੰ ਇਹਦੀ ਸਾਰੀ ਕਾਟ ਵਗੈਰਾ ਦੱਸ ਦਵਾਂਗੀ। ਅੱਗੇ ਕਾਟ ਵਗੈਰਾ ਦੱਸੀ ਵੀ ਹੋਈ ਆ। ਔਰ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਕਟਾਈ ਦਾ ਤਰੀਕਾ ਪਸੰਦ ਆਇਆ ਹੋਊਗਾ। ਪਲੀਜ਼ ਚੈਨਲ ਤੇ ਬਣੇ ਰਹੋ, ਵੀਡੀਓ ਨੂੰ ਪੂਰਾ ਦੇਖਿਆ ਕਰੋ ਔਰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਔਰ ਵੱਧ ਤੋਂ ਵੱਧ ਸਪੋਰਟ ਕਰਨੀ ਔਰ ਸਬਸਕ੍ਰਾਈਬ ਕਰਨਾ। ਤੁਹਾਨੂੰ ਬਹੁਤ ਹੀ ਨੌਲੇਜ ਮਿਲੇਗੀ ਕਟਾਈ ਦੀ। ਹਰ ਇੱਕ ਵੀਡੀਓ ਦਾ ਤੁਹਾਨੂੰ ਮੈਂ ਦੱਸਾਂਗੀ ਕਿ ਕਿਵੇਂ ਕਰਨੀ ਆ। ਅਗਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਪਲੀਜ਼ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਆਪ ਜੀ ਦਾ ਦਿਲੋਂ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।